ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਤੋਂ ਖਬਰ ਚੱਲ ਰਹੀ ਹੈ ਕਿ ਇੱਕ ਬਲੌਗਰ ਕੁੜੀ, ਜਿਹਦੀ ਤੁਸੀਂ ਫੋਟੋ ਵੇਖ ਰਹੇ ਹੋ, ਜਿਹਦਾ ਨਾਮ ਹੈ ਮਹਿਕਪ੍ਰੀਤ, ਉਹਦੇ ਪਿਓ ਦੀ ਮੌਤ ਹੋਈ ਆ। ਇਹ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ ਵੀ ਕਿਵੇਂ ਉਹਦੇ ਪਿਓ ਦੀ ਮੌਤ ਹੋਈ ਹੈ, ਕਿਵੇਂ ਉਹਦੇ ਦਾਦੇ ਨੇ ਉਹਦੇ ਪਿਓ ਨੂੰ ਕਿਉਂ ਮਾਰਿਆ। ਤੁਹਾਡੇ ਸਵਾਲ ਇਹਨਾਂ ਦੇ ਜਵਾਬ ਦੇਵਾਂਗੇ, ਤੇ ਪਰ ਜਾਂਦੇ ਜਾਂਦੇ ਕੁਛ ਇੱਕ ਸਵਾਲ ਸਾਡਾ ਵੀ ਹੋਊਗਾ, ਉਹਦਾ ਜਵਾਬ ਤੁਸੀਂ ਜ਼ਰੂਰ ਦੇਣਾ। ਤੇ ਆਪਾਂ ਗੱਲਬਾਤ ਕਰਦੇ ਹਾਂ, ਜਿਹੜੀ ਮਹਿਕਪ੍ਰੀਤ ਨਾਂ ਦੀ ਕੁੜੀ ਹੈ, ਇਹ YouTube ਤੇ ਵਲੌਗ ਪਾਉਂਦੀ ਹੈ, ਪਰ ਇਹਨੂੰ ਲੋਕ ਟਰੋਲ ਬਹੁਤ ਕਰਦੇ ਆ, ਕਿਉਂਕਿ ਆਪਦੇ ਨੇ ਤਾਂ ਅੰਗਰੇਜ਼ੀ ਬੋਲਦੀ ਹੈ, ਪਰ ਇਹਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ। ਬਹੁਤ ਸਪੈਲਿੰਗ ਆ ਜਿਹੜੇ ਗਲਤ ਬੋਲਦੀ ਹੈ, ਤੇ ਬਹੁਤ ਹੀ ਜ਼ਿਆਦਾ ਭੈੜੇ ਭੈੜੇ ਤੇ ਵਿੰਗੇ ਜੇ ਮੂੰਹ ਬਣਾ ਬਣਾ ਕੇ ਵਲੌਗ ਬਣਾਉਂਦੀ ਹੈ। ਆਪਣੇ ਆਪ ਨੂੰ ਜਾਣੀ ਕਿ ਬਾਹਲੀ ਸਮਾਰਟ ਤੇ ਕਿਊਟ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਲੋਕਾਂ ਦੇ ਟਰੋਲ ਦਾ, ਮਜ਼ਾਕ ਦਾ ਇਹ ਹਿੱਸਾ ਬਣਦੀ ਹੈ, ਕਿਉਂਕਿ ਇਹਨੂੰ ਨਾ ਤਾਂ ਅੰਗਰੇਜ਼ੀ ਬੋਲਣੀ ਆਉਂਦੀ ਢੰਗ ਨਾਲ ਤੇ ਨਾ ਹੀ ਇਹਨੂੰ ਪ੍ਰੋਪਰ ਪੰਜਾਬੀ ਬੋਲਣੀ ਆਉਂਦੀ ਹੈ। ਬਹੁਤ ਹੀ ਜ਼ਿਆਦਾ ਘਟੀਆ ਜਿਹੇ ਵਲੌਗ ਪਾਉਂਦੀ ਹੈ, ਕੋਈ ਏਡੇ ਚੰਗੇ ਵਲੌਗ ਨਹੀਂ ਪਾਉਂਦੀ। ਲੋਕਾਂ ਨੂੰ ਗਾਲਾਂ ਕੱਢਦੀ ਹੈ ਗੰਦੀਆਂ ਗੰਦੀਆਂ ਜਦੋਂ ਲੋਕ ਟਰੋਲ ਕਰਦੇ ਆ। ਟਰੋਲ ਕਿਉਂ ਕਰਦੇ ਆ, ਉਹ ਵੀ ਤੁਹਾਨੂੰ ਦੱਸਦੇ ਆ, ਕਿਉਂਕਿ ਇਹ ਕੁੜੀ ਸੋਲਾਂ ਸਾਲਾਂ ਦੀ ਉਮਰ ਦੇ ਵਿੱਚ ਹੀ ਕਿਸੇ ਮੁੰਡੇ ਦੇ ਨਾਲ ਭੱਜ ਗਈ ਸੀਗੀ, ਤਾਂ ਕਰਕੇ ਲੋਕ ਇਹਨੂੰ ਬਹੁਤ ਜ਼ਿਆਦਾ ਟਰੋਲ ਕਰਦੇ ਆ। ਆਪਣੇ ਆਪ ਨੂੰ ਬਹੁਤ ਘੈਂਟ ਇਹ ਜਿਹੜਾ ਉਹ ਕਰਦੀ ਹੈ, ਆਪਣੇ ਆਪ ਨੂੰ ਸਾਬਤ ਕਰਦੀ ਹੈ ਲੋਕਾਂ ਸਾਹਮਣੇ, ਪਰ ਬਹੁਤ ਹੀ ਭੈੜੇ ਭੈੜੇ ਤੇ ਵਿੰਗੇ ਜਿਹੇ ਮੂੰਹ ਬਣਾਉਂਦੀ ਹੈ। ਉਹੀ ਇੱਕ ਮਫਰਲ ਜਾਂ ਗਲ ਦੇ ਵਿੱਚ ਉਹੀ ਪਾਈ ਰੱਖਦੀ ਹੈ, ਨਾ ਕੱਪੜੇ ਧੋਂਦੀ ਹੈ ਚੰਗੀ ਤਰ੍ਹਾਂ, ਉਹੀ ਲੀੜੇ ਪਾਈ ਰੱਖਦੀ ਹੈ। ਇਸੇ ਕਰਕੇ ਲੋਕ ਇਹਨੂੰ ਟਰੋਲ ਕਰਦੇ ਆ। ਹੁਣ ਆਪਾਂ ਤੁਹਾਨੂੰ ਗੱਲਬਾਤ ਦੱਸਦੇ ਹਾਂ ਵੀ ਇਹਦੇ ਪਿਓ ਦੀ ਮੌਤ ਕਿਉਂ ਹੁੰਦੀ ਹੈ। ਇਹ ਕਹਾਣੀ ਮਾੜੀ ਤੁਹਾਨੂੰ ਪਿੱਛੇ ਜਾਣਾ ਪਊਗਾ। ਇਹ ਕੁੜੀ ਨਾ ਸੋਲਾਂ ਸਾਲਾਂ ਦੀ ਉਮਰ ਦੇ ਵਿੱਚ ਨਾ ਇੱਕ ਹਰਿਆਣੇ ਦੇ ਨੌਜਵਾਨ ਨਾਲ ਭੱਜ ਜਾਂਦੀ ਹੈ ਘਰੋਂ। ਜਦੋਂ ਇਹ ਭੱਜ ਜਾਂਦੀ ਹੈ ਤੇ ਜਦੋਂ ਉੱਥੇ ਜਾਂਦੀ ਹੈ ਤਾਂ ਉਹਦੇ ਪਰ ਮੁੰਡੇ ਦੇ ਪਰਿਵਾਰ ਨਾਲ ਇਹਦੀ ਬਣਦੀ ਨਹੀਂ। ਚਾਰ ਪੰਜ ਦਿਨਾਂ ਤੋਂ ਉੱਥੇ ਰੌਲਾ ਪੈ ਜਾਂਦਾ ਤੇ ਇਹ ਵੀ ਮਤਲਬ ਇਹ ਕਹਿੰਦੀ ਵੀ ਮੈਂ ਆਪਦੇ ਵਾਪਸ ਜਾਣਾ ਪਿੰਡ। ਤੇ ਉਹ ਇਹ ਜਦੋਂ ਕਾਰਵਾਈ ਹੁੰਦੀ ਹੈ ਕੁੜੀ ਦੇ ਉੱਤੇ ਹੋ ਜਾਂਦੀ, ਤੇ ਚਾਰ ਕੁ ਦਿਨ ਸੁਣਿਆ ਖਬਰਾਂ ਦੇ ਮੁਤਾਬਕ ਇਹ ਜੇਲ੍ਹ ਦੇ ਵਿੱਚ ਵੀ ਰਹਿੰਦੀ ਹੈ ਉੱਥੇ, ਜਿਹੜਾ ਇਹ ਖੁਦ ਇੰਟਰਵਿਊ ਦੇ ਵਿੱਚ ਦੱਸਦੀ ਹੈ ਕਿ ਮੇਰੇ ਨਾਲ ਵਧੀਆ ਉੱਥੇ ਬਹੁਤ ਵਧੀਆ ਟਰੀਟ ਹੋਇਆ ਤੇ ਉੱਥੇ ਟੀਚਰ ਸਿਖਾਉਂਦੇ ਆ ਬਈ ਆਪਣੇ ਮਾਂ ਪਿਓ ਦੀ ਗੱਲ ਮੰਨਣੀ ਚਾਹੀਦੀ, ਆਪਾਂ ਨੂੰ ਇੱਦਾਂ ਦੇ ਸਟੈਪ ਨਹੀਂ ਚੱਕਣੇ ਚਾਹੀਦੇ। ਤੇ ਖੁਦ ਵੀ ਕੁੜੀਆਂ ਨੂੰ ਕਹਿੰਦੀ ਹੈ, ਇੰਟਰਵਿਊ ਦੇ ਵਿੱਚ ਦੱਸਦੀ ਹੈ ਕਿ ਆਪਾਂ ਨੂੰ ਗਲਤ ਸਟੈਪ ਨਹੀਂ ਚੱਕਣੇ ਚਾਹੀਦੇ, ਮਾਂ ਪਿਓ ਦੀ ਗੱਲ ਮੰਨਣੀ ਚਾਹੀਦੀ ਹੈ। ਕਿ ਹਾਲਾਂਕਿ ਆਪ ਗਲਤ ਸਟੈਪ ਚੱਕ ਚੁੱਕੀ ਸੀ, ਉਸ ਤੋਂ ਬਾਅਦ ਇਹ ਕਹਿੰਦੀ ਹੈ ਵੀ ਮੈਂ ਬਹੁਤ ਗਲਤੀ ਕਰ ਲਈ ਸੀ, ਮੈਨੂੰ ਪਛਤਾਵਾ। ਤੇ ਉਸ ਤੋਂ ਬਾਅਦ ਤੁਹਾਨੂੰ ਗੱਲ ਦੱਸਦੇ, ਜਦੋਂ ਇਸਦਾ ਪਿਓ ਇਹਨੂੰ ਲੈਣ ਆਉਂਦਾ ਹੈ ਤੇ ਇਸ ਦਾ ਪਿਓ ਇਸ ਦੇ ਇੱਕ ਥੱਪੜ ਵੀ ਨਹੀਂ ਮਾਰਦਾ। ਇਹਦੇ ਕਹਿਣ ਦੇ ਮੁਤਾਬਕ ਕਿ ਇਹਨੂੰ ਕੁਛ ਵੀ ਨਹੀਂ ਕਹਿੰਦਾ, ਇਹਨੂੰ ਘੁੱਟ ਕੇ ਉਹਦੇ ਸੀਨੇ ਨਾਲ ਲਾਉਂਦਾ। ਤੇ ਇਹਦਾ ਪਿਓ ਕਹਿੰਦਾ ਵੀ ਚਲੋ ਤੈਨੂੰ ਆਪਾਂ ਪਿੰਡ ਵੀ ਨਹੀਂ ਲੈ ਕੇ ਜਾਂਦੇ, ਜੇ ਤੈਨੂੰ ਐਂ ਲੱਗਦਾ ਵੀ ਪਿੰਡ ਬੋਲਣਗੇ ਤਾਂ ਆਪਾਂ ਪਿੰਡ ਵਾਲਾ ਘਰ ਵੇਚ ਕੇ ਪਾਸੇ ਰਹਿਣ ਲੱਗ ਜਾਂਗੇ। ਪਰ ਇਹ ਪਿੰਡ ਆਉਂਦੀ ਤੇ ਇਹਦਾ ਪਿਓ ਤਾਂ ਕੁਛ ਨਹੀਂ ਕਹਿੰਦਾ, ਤੇ ਪਰ ਜਿਹੜਾ ਇਹਦਾ ਦਾਦਾ ਉਹ ਬਹੁਤ ਜ਼ਿਆਦਾ ਅਣਖੀ ਬੰਦਾ ਸੀਗਾ ਤੇ ਉਹ ਉਹ ਕੁੜੀ ਦੇ ਲੱਛਣ ਵੇਖਦਾ ਤੇ ਉਹ ਇਹਦੇ ਪਿਓ ਤੇ ਗੁੱਸਾ ਕਰਨ ਲੱਗ ਜਾਂਦਾ ਵੀ ਤੂੰ ਇਹ ਕੀ ਲੱਛਣ ਕਰੀ ਜਾਂਦੀ ਹੈ ਨਾ, ਵੀ ਪਹਿਲਾਂ ਇਹ ਭੱਜ ਕੇ ਗਈ ਹੈ, ਵਿਆਹ ਕਰਵਾਇਆ ਇਹਨੇ, ਆਪਣੀ ਇੱਜ਼ਤ ਰੋਲਤੀ ਹੈ ਤੇ ਹੁਣ ਵੀ ਇਹ ਵਲੌਗ ਵਲੂਗ ਜੇ ਪਾਈ ਜਾਂਦੀ ਹੈ, ਉਹ ਬੰਦੇ ਨੂੰ ਨਹੀਂ ਚੰਗਾ ਲੱਗਦਾ। ਤੇ ਚਲੋ ਟਾਈਮ ਟੱਪਦਾ, ਇਹ ਵਲੌਗ ਜੇ ਪਾਈ ਜਾਂਦੀ ਹੈ, ਇਹਦੇ ਘਰ ਦੇ ਨੂੰ ਸਕੂਟਰੀ ਦੀ ਚਾਬੀ ਲੈ ਦਿੰਦੇ ਆ, ਇਹਦੀ ਐਡਮਿਸ਼ਨ ਕਰਵਾ ਦਿੰਦੇ ਆ ਪੜ੍ਹਨ ਪੜ੍ਹਾਉਣ ਵਾਸਤੇ, ਇਹਨੂੰ ਖੁੱਲ੍ਹ ਦੇ ਦਿੰਦੇ ਆ ਵੀ ਚੱਲ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਤੂੰ ਸਹੀ ਰਹੀਂ। ਪਰ ਤੁਹਾਨੂੰ ਪਤਾ ਜਿਹੜੀ ਖੁੱਲ੍ਹ ਕਿਸੇ ਕਿਸੇ ਨੂੰ ਰਾਸ ਆਉਂਦੀ ਹੈ ਤੇ ਇਹ ਕੁੜੀ ਨੂੰ ਜਦੋਂ ਜ਼ਿਆਦਾ ਖੁੱਲ੍ਹ ਮਿਲਦੀ ਹੈ ਹਨਾ, ਤੇ ਇਹ ਸਕੂਟਰੀ ਚੱਕਦੀ ਹੈ, ਕਿਧਰੇ ਸਲੂਨ ਜਿਹਾ ਖੋਲ੍ਹ ਲੈਂਦੀ ਆ, ਉਹ ਵੀ ਬਲੌਗ ਜੇ ਪਾਈ ਜਾਂਦੀ ਆ ਭੈੜੇ ਭੈੜੇ ਮੂੰਹ ਕਰਕੇ। ਤਾਂ ਜਿਹੜੀ ਮੇਨ ਗੱਲ ਆ ਜਿਹਦੇ ਕਰਕੇ ਇਹਦੇ ਪਿਓ ਦੀ ਮੌਤ ਹੁੰਦੀ ਹੈ, ਜਿਹੜੀਆਂ ਖਬਰਾਂ ਅਨੁਸਾਰ ਤੁਹਾਨੂੰ ਦੱਸਦੇ ਆ ਵੀ ਹੁਣੀ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਇਹ ਫੇਰ ਹੋਰ ਕਿਸੇ ਮੁੰਡੇ ਦੇ ਨਾਲ ਭੱਜ ਜਾਂਦੀ ਹੈ ਤੇ ਆਪਦੀ ਗਲਤੀ ਰਿਪੀਟ ਕਰਦੀ ਹੈ। ਸਾਨੂੰ ਜਿਹੜੀ ਮੇਨ ਗੱਲ ਸੀ। ਤੇ ਇਸ ਤੋਂ ਬਾਅਦ ਜਿਹੜਾ ਇਹਦਾ ਪਿਓ ਆ ਉਹ ਫੇਰ ਨਹੀਂ ਕੁਛ ਬੋਲਦਾ ਤੇ ਇਹਦਾ ਦਾਦਾ ਜਿਹੜਾ ਉਹ ਬਹੁਤ ਅਣਖੀ ਸੀਗਾ, ਉਹ ਨਾ ਇਹਦੇ ਪਿਓ ਨੂੰ ਬੇਦਖਲ ਕਰ ਦਿੰਦਾ ਤੇ ਜਿਹੜਾ ਰੌਲਾ ਜਿਹੜਾ ਪੈਂਦਾ ਤੇ ਇਹਦੇ ਪਿਓ ਦੇ ਨਾਲ ਇੱਕ ਕਿੱਲਾ ਪੈਲੀ ਹੁੰਦੀ ਹੈ ਕਰਾਈ, ਤੇ ਉਹ ਕਹਿ ਦਿੰਦਾ ਵੀ ਜਦੋਂ ਮੈਂ ਤੈਨੂੰ ਬੇਦਖਲ ਕਰਤਾ ਮੈਂ ਤੈਨੂੰ ਪੈਲੀ ਵੀ ਨਹੀਂ ਵਾਹੁਣ ਦਿੰਦਾ, ਕੋਈ ਇੱਦਾਂ ਦਾ ਡਿਸਪਿਊਟ ਹੁੰਦਾ ਖਬਰਾਂ ਦੇ ਅਨੁਸਾਰ। ਤਾਂ ਜਿਹੜਾ ਇਹਦਾ ਡੈਡੀ ਹੁੰਦਾ ਉਹਦੇ ਰਿਸ਼ਤੇਦਾਰ ਇਹਦੇ ਨਾਨਕੇ ਤੇ ਇਹਦਾ ਮਾਸੜ ਆਇਆ ਹੁੰਦਾ, ਉਹ ਪੈਲੀ ਵਿੱਚ ਜਾਂਦੇ ਆ ਤਾਂ ਉੱਥੇ ਇਹਦਾ ਦਾਦਾ ਵੀ ਜਾਂਦਾ ਤੇ ਇਹਨਾਂ ਦੀ ਆਪਸ ਵਿੱਚ ਲੜਾਈ ਹੋ ਜਾਂਦੀ ਹੈ ਤੇ ਇਹਦਾ ਜਿਹੜਾ ਦਾਦਾ ਉਹ ਰਿਵਾਲਵਰ ਦੇ ਨਾਲ ਛੇ ਫੈਰ ਚਲਾਉਂਦਾ, ਜਿਹਦੇ ਵਿੱਚ ਉਹ ਚਾਰ ਮਹਿਕਪ੍ਰੀਤ ਦੇ ਪਿਓ ਨੂੰ ਤੇ ਦੋ ਇਹਦੇ ਮਾਸੜ ਨੂੰ ਲੱਗਦੇ ਆ। ਉਹ ਤੁਸੀਂ ਆਹ ਵੀਡੀਓ ਦੇਖ ਲਓ। ਜਦੋਂ ਉਹ ਕਹਿੰਦੇ ਐਂਬੂਲੈਂਸ ਨਹੀਂ ਮਿਲੀ ਜਾਂ ਕੁਛ ਨਹੀਂ ਮਿਲਿਆ ਤੇ ਡੈਡੀ ਦੀ ਮੌਤ ਹੋ ਜਾਂਦੀ ਹੈ ਤੇ ਇਹਦਾ ਜਿਹੜਾ ਮਾਸੜ ਆ ਉਹ ਜੇਰੇ ਇਲਾਜ ਹੁੰਦਾ, ਜ਼ਖਮੀ ਹੁੰਦਾ। ਡਿਫੈਂਸ ਦੇ ਵਿੱਚ ਦੱਸਿਆ ਜਾਂਦਾ ਕਿ ਇਹਦੇ ਦਾਦਾ ਜੀ ਨੇ ਫੈਰ ਚਲਾਏ ਸੀ ਕਿਉਂਕਿ ਇਹਨਾਂ ਕੋਲੇ ਵੀ ਅਸਲਾ ਉਸਲਾ ਸੀਗਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਇਸ ਕੁੜੀ ਤੇ। ਇਹਦੇ ਤਾਂ ਪਿਓ ਦੀ ਮੌਤ ਹੋ ਜਾਂਦੀ ਹੈ ਤੇ ਇਹਦੀ ਕੁੜੀ ਵਲੌਗ ਪਾਈ ਜਾਂਦੀ ਹੈ, ਮੌਤ ਹੋਣ ਤੋਂ ਬਾਅਦ ਵੀ ਵਲੌਗ ਆਈ ਜਾਂਦੇ ਆ। ਯਾਰ ਕਿੱਡੇ ਸ਼ਰਮ ਦੀ ਗੱਲ ਆ। ਚਲੋ ਜੇ ਤੇਰੇ ਵਲੌਗ ਪਹਿਲਾਂ ਬਣਾਏ ਵੀ ਸੀਗੇ, ਸ਼ਡਿਊਲਿੰਗ ਕੀਤੇ ਸੀ, ਆਪਾਂ ਮੰਨ ਲੈਂਦੇ ਹਾਂ, ਤਾਂ ਜਦੋਂ ਘਰੇ ਮੌਤ ਹੋਈ ਹੋਵੇ ਇੱਦਾਂ ਦੇ ਆਪਾਂ ਆਪਾਂ ਵਲੌਗ ਕਿਵੇਂ ਪਾ ਸਕਦੇ ਹਾਂ? ਦੀਵਾਲੀਆਂ ਬਣਾਈਆਂ ਜਾਂਦੀਆਂ ਤੇ ਇਹ ਵਲੌਗ ਵੇਖੋ, ਇਹਦਾ ਕੰਟੈਂਟ ਚੱਜ ਦਾ ਨਹੀਂ ਹੁੰਦਾ ਤੇ ਲੋਕਾਂ ਨੂੰ ਕੀ ਕਹਿ ਰਹੀ ਹੈ ਵਲੌਗਾਂ ਦੇ ਵਿੱਚ ਕਿ ਮੈਂ ਤੁਹਾਨੂੰ ਸਾਰੀ ਕਹਾਣੀ ਦੱਸੂੰਗੀ, ਮੇਰਾ ਪਿਓ ਕਿਵੇਂ ਮਰਿਆ, ਇੱਦਾਂ ਦੇ ਵਲੌਗ ਪਾਉਂਦੀ ਹੈ ਤੇ ਸਟੋਰੀਆਂ ਪਾਈਆਂ ਜਾਂਦੀਆਂ ਜਿਹਦੇ ਵਿੱਚ ਸਟੋਰੀ 'ਚ ਪਾਉਂਦੀ ਲਿਖਦੀ ਹੈ ਇਹ ਕਿ ਮੈਂ ਤੁਹਾਨੂੰ ਅਗਲੇ ਵਲੌਗ 'ਚ ਦੱਸੂੰਗੀ ਮੇਰਾ ਪਿਓ ਕਿਵੇਂ ਮਰਿਆ ਸੀ, ਤੇ ਆਪਣੇ ਦਾਦੇ ਨੂੰ ਗਾਲ ਕੱਢ ਕੇ ਕੁੱਤਾ ਕਹਿ ਕੇ ਉਹਦੇ ਵਿੱਚ ਸੰਬੋਧਨ ਕੀਤਾ ਜਾਂਦਾ ਸਟੋਰੀ ਦੇ ਵਿੱਚ। ਤੁਸੀਂ ਇਹ ਵੇਖੋ, ਘਰ ਦੇ ਵਿੱਚ ਮੌਤ ਹੋਈ ਹੋਵੇ ਤੇ ਕੁੜੀ ਇੱਦਾਂ ਵਲੌਗ ਪਾ ਸਕਦੀ ਹੈ? ਵਲੌਗ ਪਾਈ ਜਾਂਦੀ ਹੈ, ਸਭ ਲੋਕਾਂ ਨੂੰ ਕਹਿ ਰਹੀ ਹੈ ਮੈਨੂੰ ਸਬਸਕ੍ਰਾਈਬ ਕਰੋ, ਦੀਵਾਲੀਆਂ ਮਨਾਈਆਂ ਜਾਂਦੀਆਂ ਉਹਦੇ ਜਿਹਦੇ ਨਾਲ ਗਈ ਆ।
ਉਹਦੇ ਨਾਲ ਗਾਣੇ ਲਾ ਲਾ ਕੇ ਦੀਵਾਲੀਆਂ ਮਨਾਉਂਦੀ ਆ, ਉੱਥੇ ਸਾਫ ਸਫਾਈਆਂ ਕਰੀ ਜਾਂਦੀ ਆ ਉਹਦੇ ਘਰੇ। ਜਿਹੜੀ ਕੁੜੀ ਇੱਕ ਗਲਾਸ ਚੱਕ ਕੇ ਪਾਣੀ ਦਾ ਨਹੀਂ ਚੱਕ ਪੀਂਦੀ ਸੀਗੀ ਨਾ। ਇਹ ਹੈ ਜੀ ਮਹਿਕਪ੍ਰੀਤ ਉਰਫ ਮੁਸ਼ਕੀ ਦੀ ਕਹਾਣੀ ਜਿਹੜੀ ਤੁਹਾਨੂੰ ਦੱਸੀ ਹੈ ਵੀ ਇਹ ਕੁੜੀ ਦਾ ਪਿਓ ਦੀ ਮੌਤ ਹੋਣ ਤੋਂ ਬਾਅਦ ਵੀ ਇਹ ਵਲੌਗ ਪਾ ਰਹੀ ਹੈ। ਦੇਖੋ ਕਿੱਦਾਂ ਦਾ ਸਿਸਟਮ ਹੋ ਗਿਆ, ਕੋਈ ਨਾ ਇਹਦੇ ਚੰਗੀ ਤਰ੍ਹਾਂ ਕੰਟੈਂਟ 'ਚ ਦਮ ਹੁੰਦਾ, ਇਹਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ, ਅੰਗਰੇਜ਼ੀ ਬੋਲਦੀ ਆ, ਭੈੜੇ ਭੈੜੇ ਜਿਹੜੇ ਮੂੰਹ ਕਰਦੀ ਆ ਨਾ, ਬਹੁਤ ਗੰਦੇ ਗੰਦੇ ਜਿਹੇ ਮੂੰਹ ਕਰਦੀ ਆ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਵੀ, ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹਨਾਂ ਨੇ ਵੀ ਇਸ ਕੁੜੀ ਨੂੰ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨੇ ਮੈਸੇਜ ਕੀਤਾ ਸੀ ਵੀ ਇਸ ਦਾ ਕੁੜੀ ਦਾ ਐਡਰੈਸ ਦੱਸਿਆ ਜਾਵੇ ਇਸ ਦੀ ਇੱਕ ਵੀਡੀਓ ਦੇ ਉੱਤੇ, ਕਿਉਂਕਿ ਤੁਹਾਨੂੰ ਪਤਾ ਮਹਿਰੋਂ ਜਿਹੜਾ ਲੱਚਰਤਾ ਫੈਲਾਉਂਦੇ ਉਹਨਾਂ ਦੇ ਖਿਲਾਫ ਆ, ਤੇ ਇਸ ਕੁੜੀ ਦੇ ਵੀ ਉਹ ਚੜ੍ਹ ਚੱਲੇ ਸੀਗੇ। ਉਸ ਤੋਂ ਬਾਅਦ ਇਹ ਥੋੜ੍ਹਾ ਸੰਭਲ ਗਈ ਸੀਗੀ, ਪਰ ਵਲੋਗ ਪਾਉਣੇ ਇਹਨੇ ਬੰਦ ਨਹੀਂ ਕੀਤੇ, ਗਾਣਿਆਂ ਤੇ ਨੱਚਦੀ ਟੱਪਦੀ ਹੈ, ਜਿਹਦੇ ਕਰਕੇ ਇਸ ਦਾ ਦਾਦਾ ਜਿਹੜਾ ਉਹ ਬਿਲਕੁਲ ਵੀ ਪਸੰਦ ਨਹੀਂ ਕਰਦਾ ਸੀ। ਇਹ ਸੀਗੇ ਜੀ ਤੁਹਾਡੇ ਸਵਾਲ ਜਿਨ੍ਹਾਂ ਦਾ ਆਪਾਂ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਤੇ ਹੁਣ ਜਾਂਦੇ ਜਾਂਦੇ ਇੱਕ ਸਾਡਾ ਸਵਾਲ ਜ਼ਰੂਰ ਲੈ ਕੇ ਜਾਇਓ, ਕਮੈਂਟਾਂ 'ਚ ਦੱਸਿਓ ਕਿ ਸਾਨੂੰ ਇੱਦਾਂ ਦੀਆਂ ਕੁੜੀਆਂ ਦੀਆਂ ਵੀਡੀਓ ਦੇਖਣੀਆਂ ਚਾਹੀਦੀਆਂ ਜਿਹੜੀਆਂ ਕੁੜੀਆਂ ਦੋ ਦੋ ਵਾਰੀ ਘਰੋਂ ਭੱਜ ਕੇ ਵਿਆਹ ਕਰਾ ਲਿਆ ਹੋਵੇ, ਜਿਨ੍ਹਾਂ ਨੇ ਆਪਣੇ ਪਿਓ ਮਰੇ ਤੋਂ ਜਿਹੜੀਆਂ ਵਲੋਗ ਪਾ ਰਹੀਆਂ ਹੋਣ, ਆਪਣੇ ਪਿਓ ਮਰੇ ਤੋਂ ਬਾਅਦ ਵੀ ਆਪਦੇ ਭੱਜੇ ਵੇ ਜਿਹੜਾ ਆਸ਼ਿਕ ਸੀ ਉਹਦੇ ਨਾਲ ਹੈ ਨਾ ਵੀ ਦੀਵਾਲੀਆਂ ਮਨਾਈ ਜਾਂਦੀਆਂ। ਕੀ ਆਪਾਂ ਨੂੰ ਇੱਦਾਂ ਦੀਆਂ ਕੁੜੀਆਂ ਨੂੰ ਵੇਖਣਾ ਚਾਹੀਦਾ? ਕੀ ਸੇਧ ਦੇ ਰਹੀਆਂ ਇਹ? ਕੀ ਇਹਨਾਂ ਦੇ ਆਪਾਂ ਨੂੰ ਵਲੋਗ ਵੇਖਣੇ ਚਾਹੀਦੇ? ਤੁਸੀਂ ਕਮੈਂਟ ਕਰਕੇ ਦੱਸਣਾ ਜ਼ਰੂਰ। ਤੇ ਕੀ ਆਪਾਂ ਨੂੰ ਇਹੋ ਜਿਹੀਆਂ ਕੁੜੀਆਂ ਨੂੰ ਸਬਸਕ੍ਰਾਈਬ ਇਹਨਾਂ ਚੈਨਲ ਕਰਨੇ ਚਾਹੀਦੇ ਆ? ਇਹਨਾਂ ਦਾ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਹਜ਼ਾਰ ਲਾਇਆ ਕਰੋ, ਇਹਨਾਂ ਦਾ ਇਹਨੂੰ ਕਿਹਾ ਕਰੋ ਵੀ ਤੁਸੀਂ ਕੀ ਸੇਧ ਦੇ ਰਹੇ ਹੋ, ਇਹਨਾਂ ਦੀ ਵੀਡੀਓ ਆਪਣੇ ਜਵਾਕਾਂ ਨੂੰ ਕੀ ਸੇਧ ਦੇਣਗੀਆਂ ਇਹ ਜਿਹੜੀਆਂ ਆਪ ਦੋ ਦੋ ਵਾਰੀ ਭੱਜ ਕੇ ਵਿਆਹ ਕਰਾ ਲਿਆ। ਇਸ ਦਾ ਜਿਹੜੀ ਮੁੰਡੇ ਨਾਲ ਹਰਿਆਣੇ ਦੇ ਨਾਲ ਇਹ ਪਹਿਲਾਂ ਭੱਜੀ ਸੀਗੀ ਨਾ, ਉਹ ਮੁੰਡਾ ਵੀ ਰੋਮੀ ਵਰਗਿਆਂ ਨਾਲ ਤੇ ਇੱਕ ਦੋ ਮੁੰਡੇ ਹੋਰ ਆ ਜਿਹੜੇ ਰੋਸਟਰ ਆ, ਉਹਨਾਂ ਦੇ ਨਾਲ ਉਹ ਆ ਕੇ ਸ਼ੋਅ ਦੇ ਵਿੱਚ ਸਾਰੇ ਇਹਦੇ ਜਿਹੜੇ ਦੱਸ ਕੇ ਗਿਆ ਇਹਦਾ ਕੀ ਕੁਛ ਇਹਦੇ ਨਾਲ ਹੋ ਕਰਦੀ ਸੀ ਇਹਦੇ, ਜਿਵੇਂ ਕਿ ਕਾਲੇ ਕਾਰਨਾਮੇ ਉਹਨੇ ਦੱਸੇ ਆ ਜਿਹੜੇ ਇਹਨੂੰ ਰੋਸਟ ਕਰਦੇ ਸੀ। ਉਹਨਾਂ ਨੇ ਇਸ ਕੁੜੀ ਨੂੰ ਵੀ ਆਪਣੇ ਸ਼ੋਅ ਦੇ ਵਿੱਚ ਬੁਲਾਇਆ ਸੀ, ਚਾਰ ਘੰਟੇ ਦਾ ਸ਼ੋਅ ਸੀਗਾ, ਤਿੰਨ ਘੰਟੇ ਉਹਨਾਂ ਨੇ ਇਹਨੂੰ ਸਮਝਾਇਆ ਕਿ ਭਾਈ ਤੂੰ ਇੱਦਾਂ ਦੇ ਵਲੋਗ ਨਾ ਪਾਇਆ ਕਰ, ਇੱਦਾਂ ਦੇ ਆਪਦੇ ਜਿਹੜੇ ਕਾਰਨਾਮੇ ਉਹ ਨਾ ਕਰਿਆ ਕਰ, ਵੀ ਜਿਹੜਾ ਕੋਈ ਕੋਈ ਮੁੰਡਾ ਤੈਨੂੰ ਮੈਸੇਜ ਕਰਦਾ ਇੰਸਟਾ 'ਤੇ ਜਾਂ ਕਾਲ ਕਰਦਾ ਤੂੰ ਉਸੇ ਨਾਲ ਹੀ ਗੱਲ ਕਰਨ ਲੱਗ ਜਾਂਦੀ ਆ। ਉਹੀ ਮੁੰਡਾ ਇਹਦੀਆਂ ਕਾਲ ਰਿਕਾਰਡਿੰਗਾਂ ਕਰਕੇ ਜਾਂ ਫੋਟੋਆਂ ਉਹ ਰੋਸਟਰਾਂ ਨੂੰ ਦੇ ਦਿੰਦਾ ਵੀ ਆਹ ਚੱਕੋ ਜੀ, ਵੇਖੋ ਮੁਸ਼ਕੀ ਮਹਿਕਪ੍ਰੀਤ ਕੀ ਕਰ ਰਹੀ ਹੈ, ਕਿਉਂਕਿ ਉਹੀ ਇਹਨਾਂ ਗਲਤ ਇਸਤੇਮਾਲ ਕਰ ਜਾਂਦੇ ਆ ਜਿੰਨਾ ਇਹ, ਕਿਉਂਕਿ ਹਰੇਕ ਨੇ ਨਾਲ ਹੀ ਗੱਲ ਗੁੱਲ ਜੀ ਕਰ ਲੈਂਦੀ ਸੀ ਇੱਦਾਂ ਦਾ ਕੁਛ। ਉਹ ਰੋਸਟਰਾਂ ਨੇ ਦੱਸਿਆ ਸੀ, ਉਹਨਾਂ ਨੇ ਸਮਝਾਇਆ ਸੀਗਾ ਬਈ ਥੋੜ੍ਹਾ ਜਿਹਾ ਵੇਖ ਕੇ ਚੱਲ, ਇੱਥੇ ਸਾਰੇ ਚੰਗੇ ਬੰਦੇ ਨਹੀਂ ਫਿਰਦੇ ਤੇ ਕੋਈ ਤੇਰਾ ਯੂਜ਼ ਕਰੀ ਜਾਂਦੇ, ਗਲਤ ਯੂਜ਼ ਕਰਦੇ ਆ, ਤੇਰੀਆਂ ਹੀ ਮਜ਼ਾਕ ਬਣਾਉਂਦੇ ਆ ਤੇ ਤੇਰੀਆਂ ਰਿਕਾਰਡਿੰਗਾਂ, ਤੇਰੀਆਂ ਫੋਟੋਆਂ ਰੋਸਟਰਾਂ ਨੂੰ ਦੇ ਦਿੰਦੇ ਤੇ ਤੈਨੂੰ ਰੋਸਟ ਕਰੀ ਜਾਂਦੇ ਆ। ਪਰ ਇਹ ਕੁੜੀ ਨੇ ਨਹੀਂ ਸਮਝਿਆ। ਉਹਨੇ ਬਹੁਤ ਸਮਝਾਇਆ ਸੀ ਵੀ ਚੱਜ ਦਾ ਕੰਟੈਂਟ ਪਾ ਜੇ ਪਾਉਣਾ ਤਾਂ, ਇਸ ਦੇ ਵਿੱਚ ਤੇਰਾ ਕੋਈ ਦਮ ਨਹੀਂ ਗਾ। ਜਿਹੜੇ ਤੂੰ ਵਲੌਗ ਵੀ ਪਾਉਣੀ ਹੈ ਨਾ, ਵਲੌਗ ਵੀ ਪਾਉਣ ਨੂੰ ਹੁਣ ਨਾ ਕੋਈ ਚਾਹੀਦਾ ਹੁੰਦਾ ਢੰਗ ਨਾਲ ਬੋਲਣਾ, ਢੰਗ ਨਾਲ ਚੱਲਣਾ ਆਉਂਦਾ ਹੋਵੇ ਬੰਦੇ ਨੂੰ। ਪਰ ਇਹਨੂੰ ਤਾਂ ਇਕੱਲੇ ਮੂੰਹ ਬਣਾਉਣੇ, ਮੂੰਹ ਵੀ ਬਾਹਲਾ ਬੜਾ ਬਣਾਉਂਦੀ ਸੀ। ਉਹਨਾਂ ਨੇ ਕਿਹਾ ਇਹ ਸੀ ਸਾਰੀਆਂ ਚੀਜ਼ਾਂ ਹਨਾ ਪਈਆਂ ਰੋਸਟਰਾਂ ਦੇ ਪੇਜ ਤੇ ਵੀ ਇਹਨੂੰ ਸਮਝਾਇਆ ਸੀਗਾ। ਤੇ ਤੁਸੀਂ ਇਹਦਾ ਵੀਡੀਓ ਵਿੱਚ ਵੇਖ ਸਕਦੇ ਆ ਕਿਵੇਂ ਮੂੰਹ ਜੇ ਬਣਾਉਂਦੀ ਆ ਬਿਨਾਂ ਮਤਲਬ ਦੇ, ਜਿਹੜੀ ਚੀਜ਼ ਭੈੜੀ ਲੱਗਦੀ ਆ, ਕੋਈ ਉਹ ਚੰਗੀ ਨਹੀਂ ਲੱਗਦੀ, ਕਿਊਟ ਨਹੀਂ ਲੱਗਦੀ। ਨੂੰ ਬਹੁਤ ਸਮਝਾਉਣ ਦੇ ਬਾਵਜੂਦ ਵੀ ਇਹ ਕੁੜੀ ਨਹੀਂ ਸਮਝੀ ਤੇ ਪਿਓ ਮਰੇ ਤੋਂ ਇਹ ਵਲੌਗ ਪਾ ਰਹੀ ਹੈ, ਸਟੋਰੀਆਂ ਪਾ ਰਹੀ ਹੈ। ਕੀ ਦੱਸੋ, ਇਹ ਇਦਾਂ ਲਿਖ ਰਹੀ ਹੈ ਸਟੋਰੀਆਂ ਦੇ ਵਿੱਚ ਕਿ ਮੈਂ ਤੁਹਾਨੂੰ ਦੱਸੂਗੀ ਮੇਰੇ ਪਿਓ ਦੀ ਮੌਤ ਕਿਵੇਂ ਹੋਈ ਹੈ, ਮੇਰੇ ਕੁੱਤੇ ਦਾਦੇ ਨੇ ਕੀ ਕੀਤਾ, ਇਦਾਂ ਇਦਾਂ ਕਰ ਰਹੀ ਹੈ ਵੀ ਕੁੜੀਏ ਤੇਰੇ ਪਿੱਛੇ ਬਚਿਆ ਕੀ ਹੈ? ਪਿਓ ਤੇਰਾ ਤੁਰ ਗਿਆ, ਮਾਂ ਦੇ ਤੇਰੇ ਦੇ ਸਿਰ ਤੋਂ ਸੁਹਾਗ ਉੱਠ ਗਿਆ, ਭਰਾ ਤੇਰਾ ਅਨਾਥ ਹੋ ਗਿਆ, ਦਾਦਾ ਤੇਰਾ ਜੇਲ੍ਹ ਜਾ ਵੜਿਆ, ਉਹਨੂੰ ਸਜ਼ਾ ਹੋ ਜਾਊਗੀ, ਤੇ ਤੂੰ ਚੱਕ ਚੱਕ ਵਲੌਗ ਪਾਈ ਜਾਂਦੀ, ਤੇਰੇ ਪਿੱਛੇ ਰਿਹਾ ਕੀ ਹੈ? ਤੂੰ ਆਪਦਾ ਘਰ ਪੱਟਤਾ। ਇਸ ਕੁੜੀ ਦੇ ਕਾਰਨ ਇਹਦਾ ਘਰ ਖਤਮ ਹੋ ਗਿਆ। ਸੋ ਸਾਡਾ ਤੁਹਾਨੂੰ ਇਹੀ ਸਵਾਲ ਆ, ਕਮੈਂਟਾਂ 'ਚ ਜ਼ਰੂਰ ਰਾਏ ਦਿਓ ਵੀ ਆਪਾਂ ਨੂੰ ਇਦਾਂ ਦੇ ਕੁੜੀਆਂ ਦੇ ਵਲੌਗ ਇਹਨਾਂ ਨੂੰ ਵੇਖਣਾ ਚਾਹੀਦਾ ਜਿੰਨਾ ਜਿਹੜੀਆਂ ਇਦਾਂ ਇਦਾਂ ਕਰ ਰਹੀਆਂ? ਇਹ ਆਪਾਂ ਨੂੰ ਕੀ ਸੇਧ ਦੇ ਦੇ ਰਹੀਆਂ, ਆਪਣੇ ਜਵਾਕਾਂ ਦੇ ਉੱਤੇ ਕੀ ਅਸਰ ਪਊਗਾ ਇਹੋ ਜਿਹੀਆਂ ਦਾ? ਸੋ ਹੋਰ ਵੀ ਬਹੁਤ ਕੁੜੀਆਂ ਇੰਸਟਾਗ੍ਰਾਮ ਦੇ ਉੱਤੇ ਜਿਹੜੀਆਂ ਬਹੁਤ ਗਲਤ ਚੀਜ਼ਾਂ ਪ੍ਰਮੋਟ ਕਰ ਰਹੀਆਂ ਹਨਾ, ਨੰਗੇਜ ਨੂੰ ਪ੍ਰਮੋਟ ਕਰ ਰਹੀਆਂ, ਗੰਦ ਨੂੰ ਪ੍ਰਮੋਟ ਕਰ ਰਹੀਆਂ, ਉਹਨਾਂ ਨੂੰ ਬਲੌਕ ਮਾਰੋ, ਅਨਫੋਲੋ ਕਰੋ ਤਾਂ ਕਿ ਉਹਨਾਂ ਨੂੰ ਅਕਲ ਆਵੇ। ਕੁੜੀਆਂ ਚੰਗੀਆਂ ਹੈਗੀਆਂ, ਕੰਟੈਂਟ ਚੱਲਦਾ। ਬਹੁਤ ਕੁੜੀਆਂ ਜਿਹੜੀਆਂ ਸਾਫ ਸੁਥਰੀਆਂ ਵੀਡੀਓ ਪਾਉਂਦੀਆਂ, ਉਹਨਾਂ ਦੇ ਹੀ ਬਹੁਤ ਸਬਸਕ੍ਰਾਈਬਰ ਤੇ ਫੋਲੋਅਰ ਹੈਗੇ ਆ ਚੰਗੀਆਂ। ਇਹ ਕੋਈ ਇਹ ਨਹੀਂ ਹੁੰਦਾ ਵੀ ਕੱਪੜਿਆਂ ਨਾਲ, ਨੰਗੇਜ ਨਾਲ ਹੀ ਸਬਸਕ੍ਰਾਈਬਰ ਜਾਂ ਫੋਲੋਅਰ ਆਉਣੇ ਆ। ਇਹ ਆਪਣੀ ਚੰਗੀ ਸੋਚ ਨਾਲ ਫੋਲੋਅਰ ਆਉਣੇ ਆ, ਚੰਗੀ ਸੋਚ ਨਾਲ ਸਬਸਕ੍ਰਾਈਬਰ ਜੁੜਦੇ ਆ। ਜਦੋਂ ਆਪਾਂ ਚੰਗੀ ਚੀਜ਼ ਲੋਕਾਂ ਮੂਹਰੇ ਰੱਖਾਂਗੇ, ਜਿਹੜਾ ਨੰਗੇਜ ਪੂਣਾ ਦਿਖਾ ਕੇ ਜਾਂ ਗੰਦ ਪਾ ਕੇ ਜਿਹੜੇ ਸਬਸਕ੍ਰਾਈਬਰ ਜਾਂ ਫੋਲੋਅਰ ਆਉਂਦੇ ਨੇ, ਉਹ ਤੁਹਾਡਾ ਸਵਾਦ ਲੈਂਦੇ ਆ ਤੇ ਥੋੜੇ ਦਿਨ ਹੀ ਤੁਹਾਡੇ ਕੋਲੇ ਰਹਿੰਦੇ ਆ। ਸਾਰੀ ਉਮਰ ਤੁਸੀਂ ਉਹਦਾ ਗੰਦ ਨਹੀਂ ਬਖਸ਼ ਸਕਦੇ, ਸਾਰੀ ਉਮਰ ਤੁਸੀਂ ਉਹਦਾ ਨੰਗੇਜ ਨਹੀਂ ਦਿਖਾ ਸਕਦੇ। ਉਹ ਥੋੜੇ ਟਾਈਮ ਵਾਸਤੇ ਹੁੰਦਾ, ਸਾਰੀ ਟਾਈਮ ਵਾਸਤੇ ਹੁੰਦਾ ਤੁਹਾਡੀ ਚੰਗੀ ਸੋਚ, ਚੰਗੀ ਪਰਸਨੈਲਿਟੀ ਜਿਹਨੂੰ ਲੋਕ ਲਾਈਕ ਕਰਦੇ ਆ, ਚੰਗੀਆਂ ਗੱਲਾਂ ਨੂੰ ਲੋਕ ਪਸੰਦ ਕਰਦੇ ਆ। ਸੋ ਸਾਡਾ ਇਹ ਸਵਾਲ ਸੀਗਾ ਬਈ, ਜਰੂਰ ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਨੂੰ ਸਾਰੀ ਮਹਿਕਪ੍ਰੀਤ ਉਰਫ, ਮੈਂ ਤਾਂ ਇਹਨੂੰ ਮੁਸ਼ਕੀ ਕਹੂੰਗਾ, ਸਾਰੇ ਕਹਿੰਦੇ ਆ, ਜਿਹਨੇ ਆਪਦਾ ਘਰ ਖਰਾਬ ਕਰਤਾ, ਮਹਿਕਪ੍ਰੀਤ ਉਰਫ ਮੁਸ਼ਕੀ ਦੀ ਸਾਰੀ ਤੁਹਾਨੂੰ ਕਹਾਣੀ ਦੱਸਤੀ ਆ, ਕਿਵੇਂ ਕਿਵੇਂ ਇਹਨੇ ਆਪਦੇ ਪਿਓ ਦਾ, ਆਪਦੇ ਘਰ ਦਾ ਖਾਤਮਾ ਕਰਤਾ। ਤੇ ਆਪਾਂ ਨੂੰ ਇਹੋ ਜਿਹੀਆਂ ਦੇ ਵਲੌਗ ਜਾਂ ਵੀਡੀਓਸ ਨਹੀਂ ਦੇਖਣੀਆਂ ਚਾਹੀਦੀਆਂ, ਆਪਣੇ ਜਵਾਕਾਂ ਦੇ ਉੱਤੇ ਗਲਤ ਇੰਪੈਕਟ ਪੈ ਰਿਹਾ। ਸੋ ਆਪਦੀ ਕਮੈਂਟ ਕਰਕੇ ਰਾਏ ਜ਼ਰੂਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਨੂੰ ਫੋਲੋ ਕਰ ਲਿਓ, ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਧੰਨਵਾਦ ਜੀ।